ਦਰ ਆਹੇ ਦੇ ਨੇੜੇ ਪਿੰਡ ਚ ਸਪਾਲੋਂ ਤੋਂ ਮੈਂ ਆਪਣੀ ਪੁੱਤ ਨੂੰ ਸਿੱਧੂ ਨੂੰ ਰਖੜੀ ਬੰਨਣ ਆਈ ਹਾਂ ਇਹ ਜਿਆ ਪੁੱਤ ਘਰ ਘਰ ਹੋਵੇ ਪਰ ਇਹਨੇ ਦੁਨੀਆ ਤੇ ਆਪਣੇ ਮਾ ਬਾਬ ਦਾ ਦੁਨੀਆ ਦਾ ਬਹੁਤ ਨੌਰੋਸ਼ਨ ਕੀਤਾ ਪਰ ਸਾਨੂੰ ਬਹੁਤ ਦੁੱਖ ਆ ਭਾਵੇਂ ਇਹਦਾ ਛੋਟਾਪਰਾ ਆ ਗਿਆ ਪਰ ਇਹਦੀ ਜਗ੍ਹਾ ਕੋਈ ਨਹੀਂ ਲੈ ਸਕਦਾ ਇਹ ਨੋਖਾ ਹੀ ਪੁੱਤ ਸੀਗਾ ਦੁਨੀਆ ਤੇ ਪਰ ਮੈਨੂੰ ਕਰ ਬਹੁਤ ਰੋਣੀ ਆ ਇਹਦੀ ਸਾਰਾ ਕੁਛੇ ਵਧੀਆ ਲੱਗਦਾ ਸੀ ਰਹਿਣੀ ਸਹਿਣੀ ਬੋਲ ਬਾਣੀ ਇਹ ਹਰ ਇੱਕ ਦਾ ਪਿਆਰ ਕਰਦਾ ਸੀ ਗਰੀਬ ਗੁਰਮੇ ਦਾ ਹਰ ਇੱਕ ਨੂੰ ਚਾਹੁੰਦਾ ਸੀ ਇਹ ਪਰ ਇਹਦੇ ਨਾਲ ਬਹੁਤ ਮਾੜਾ ਹੋਇਆ ਪੁੱਤ ਨਾ ਕਿਸੇ ਮਾਂ ਦਾ ਪੁੱਤ ਨਾ ਜਾਏ ਦੂਰ ਦੂਰੋਂ ਆ ਰਹੇ ਨੇ ਲੋਕ ਜਿਹੜੇ ਰਖੜੀਆਂ ਮੰਨਣ ਆਏ ਕਿਵੇਂ ਦੇਖਾਂ ਬਸ ਆ ਰਹੇ ਨੇ ਬਸ ਦੂਰ ਦੂਰੋਂ ਆ ਰਹੇ ਨੇ ਇਹਦੀ ਜਾਨ ਹਮੇਸ਼ਾ ਬਣੀ ਰਹੇ ਅਸਤੇ ਹੀ ਚਾਹੁੰਦੇ ਆ ਹੋ ਮਿਲਣਾ ਚਾਹੀਦਾ ਜੀ ਜਿसे ਦੇਖਦੇ ਆਂਗੇ ਜਿਵੇਂ ਹੁਣ ਸਿੱਧੂ ਭਾਈ ਸਾਡੇ ਕਿਹਾ ਮਤਲਬ ਸਾਡੇ ਵਿੱਚ ਤਾਂ ਨਹੀਂ ਰਹਿਗੇ ਪਰ ਸਾਡੇ ਦਿਲਾਂ ਵਿੱਚ ਜ਼ਰੂਰ ਨੇ ਇਸ ਲਈ ਮੈਂ ਆਪਣੇ ਵੀਰੇ ਦੇ ਰਖੜੀ ਬੰਨਣ ਆਈ ਆਂਗੀ ਕਿਉਂਕਿ ਮੇਰੇ ਵੀਰਾ ਵੀ ਇੱਕ ਵਾਰ ਤੇ ਮੈਂ ਸਿੱਧੂ ਵੀਰੇ ਨੂੰ ਵੀ ਆਪਣਾ ਵੀਰਾ ਸਮਝਦੀ ਆਂਗੀ ਇਸ ਲਈ ਮੈਂ ਆਪਣੇ ਦਿলো ਆਪਣੇ ਸਾਰੇ ਪਰਿਵਾਰ ਵੱਲੋਂ ਰਬ ਵੀਰੇ ਦੇ ਰਖੜੀ ਬੰਨਣ ਆਈ ਹਾਂ ਹਾਂਜੀ ਮੈਂ ਕਹਿ ਰਹੀ ਹਾਂ ਕਿ ਵੀ ਜਿਨ੍ਹਾਂ ਦੇ ਵੀਰੇ ਹੈ ਨਹੀਂ ਕਿ ਕਹਿੰਦੀਆਂ ਨਹੀਂ ਵੀ ਹਾਂ ਸਾਡੇ ਵੀਰੇ ਹੈ ਨਹੀਂਗੇ ਉਹ ਤੁਸੀਂ ਆਇਆ ਨਾ ਸਮਝੋ ਕਿ ਸਾਡੇ ਵੀਰੇ ਹੈ ਨਹੀਂਗੇ ਤੁਸੀਂ ਆਪਣੇ ਵੀਰੇ ਨੂੰ ਮਤਲਬ ਸਿੱਧੂ ਨੂੰ ਆਪਣਾ ਵੀਰ ਸਮਝ ਕੇ ਇਹਨਾਂ ਦੇ ਰਖੜੀ ਬੰਨਣ ਆ ਸਕਦੇ ਹੋ ਤੇ ਦਿਲੋਂ ਤੁਹਾਡਾ ਸਵਾਗਤ ਹੈਗਾ ਤੇ ਮਤਲਬ ਤੁਸੀਂ ਆਇਆ ਨਹੀਂ ਕਿ ਵੀ ਕਿਸੇ ਵੀ ਟਾਈਮ ਆ ਸਕਦੇ ਹੋ ਹਮੇਸ਼ਾ ਆ ਸਕਦੇ ਹੋ ਕਦੇ ਵੀ ਕਿਸੇ ਵੀ ਟਾਈਮ ਆ ਸਕਦੇ ਹੋ ਸਿੰਦਰਾਹੇ ਦੇ ਨੇੜੇ ਪਿੰਡ ਜਸਪਾਲੋਂ ਤੋਂ ਮੈਂ ਆਪਣੀ ਪਤ ਨੂੰ ਸਿੱਧੂ ਨੂੰ ਰਖੜੀ ਬੰਨਣ ਆਈ ਹਾਂ ਇਹ ਜਿਆ ਪੁੱਤ ਘਰ ਘਰ ਹੋਵੇ ਪਰ ਇਹਨੇ ਦੁਨੀਆ ਤੇ ਆਪਣੇ ਮਾਪੇ ਦਾ ਦੁਨੀਆ ਦਾ ਬਹੁਤ ਨੌਰੋਸ਼ਨ ਕੀਤਾ ਪਰ ਸਾਨੂੰ ਬਹੁਤ ਦੁੱਖ ਆ ਭਾਵੇਂ ਇਹਦਾ ਛੋਟਾ ਭਰਾ ਆ ਗਿਆ ਪਰ ਇਹਦੀ ਜਗ੍ਹਾ ਕੋਈ ਨਹੀਂ ਲੈ ਸਕਦਾ ਇਹ ਨੋਖਾ ਹੀ ਪੁੱਤ ਸੀਗਾ ਦੁਨੀਆ ਤੇ ਪਰ ਮੈਨੂੰ ਕਰ ਬਹੁਤ ਰੋਣੀ ਆ ਇਹਦੀ ਸਾਰਾ ਕੁਛੇ ਵਧੀਆ ਲੱਗਦਾ ਸੀ ਰਹਿਣੀ ਸਹਿਣੀ ਬੋਲ ਬਾਣੀ ਹਰ ਇੱਕ ਦਾ ਪਿਆਰ ਕਰਦਾ ਸੀ ਗਰੀਬ ਗੁਰਮੇ ਦਾ ਹਰ ਇੱਕ ਨੂੰ ਚਾਹੁੰਦਾ ਸੀ ਇਹ ਪਰ ਇਹਦੇ ਨਾਲ ਬਹੁਤ ਮਾੜਾ ਹੋਇਆ ਪੁੱਤ ਨਾ ਕਿਸੇ ਮਾਂ ਦਾ ਪੁੱਤ ਨਾ ਜਾਏ ਦੂਰ ਦੂਰੋਂ ਆ ਰਹੇ ਨੇ ਲੋਕ ਜਿਹੜੇ ਰਖੜੀਆਂ ਮੰਨਣ ਆਏ ਕਿਵੇਂ ਦੇਖਾਂ ਬਸ ਆ ਰਹੇ ਨੇ ਬਸ ਦੂਰ ਦੂਰੋਂ ਆ ਰਹੇ ਨੇ ਇਹਦੀ ਜਹਾ ਹਮੇਸ਼ਾ ਬਣੀ ਰਹੇ ਅਸਤੇ ਹੀ ਚਾਹੁੰਦੇ ਆ ਸਭ ਮਿਲਣਾ ਚਾਹੀਦਾ ਜੀ ਜਿਵੇਂ ਦੇਖ ਰਹੇ ਆਂਗੇ ਜਿਵੇਂ ਹੁਣ ਸਿੱਧੂ ਭਾਈ ਸਾਡੇ ਕਿਹਾ ਮਤਲਬ ਸਾਡੇ ਵਿੱਚ ਤਾਂ ਨਹੀਂ ਰਹਿਗੇ ਪਰ ਸਾਡੇ ਦਿਲਾਂ ਵਿੱਚ ਜ਼ਰੂਰ ਨੇ ਇਸ ਲਈ ਮੈਂ ਆਪਣੇ ਵੀਰੇ ਦੇ ਰਖੜੀ ਬੰਨਣ ਆਈ ਆਂਗੀ ਕਿਉਂਕਿ ਮੇਰੇ ਵੀਰਾ ਵੀ ਇੱਕ ਵਾਰ ਤੇ ਮੈਂ ਸਿੱਧੂ ਵੀਰੇ ਨੂੰ ਵੀ ਆਪਣਾ ਵੀਰਾ ਸਮਝਦੀ ਆਂਗੀ ਇਸ ਲਈ ਮੈਂ ਆਪਣੇ ਦਿਲੋਂ ਆਪਣੇ ਸਾਰੇ ਪਰਿਵਾਰ ਵੱਲੋਂ ਰਬ ਵੀਰੇ ਦੇ ਰਖੜੀ ਬੰਨਣ ਆਈ ਹੈ ਹਾਂਜੀ ਮੈਂ ਕਹਿ ਰਹੀ ਆਂ ਕਿ ਵੀ ਜਿਨ੍ਹਾਂ ਦੇ ਵੀਰੇ ਹੈ ਨਹੀਂ ਕੇ ਕਹਿੰਦੀਆਂ ਨਹੀਂ ਵੀ ਹਾਂ ਸਾਡੇ ਵੀਰੇ ਹੈ ਨਹੀਂਗੇ ਉਹ ਤੁਸੀਂ ਆਇ ਨਾ ਸਮਝੋ ਕਿ ਸਾਡੇ ਵੀਰੇ ਹੈ ਨਹੀਂਗੇ ਤੁਸੀਂ ਆਪਣੇ ਵੀਰੇ ਨੂੰ ਮਤਲਬ ਸਿੱਧੂ ਨੂੰ ਆਪਣਾ ਵੀਰ ਸਮਝ ਕੇ ਇਹਨਾਂ ਦੇ ਰਖੜੀ ਬੰਨਣ ਆ ਸਕਦੇ ਹੋ ਤੇ ਦਿਲੋਂ ਤੁਹਾਡਾ ਸਵਾਗਤ ਆਗਾ ਤੇ ਮਤਲਬ ਤੁਸੀਂ ਆਇ ਨਹੀਂ ਕਿ ਵੀ ਕਿਸੇ ਵੀ ਟਾਈਮ ਆ ਸਕਦੇ ਹੋ ਹਮੇਸ਼ਾ ਆ ਸਕਦੇ ਹੋ ਕਦੇ ਵੀ ਕਿਸੇ ਵੀ ਟਾਈਮ ਆ ਸਕਦੇ ਹੋ ਇੱਥੇ